ਮੇਰਾ ਨਾਮ ਹੈ ਜੀ ਰਾਕੇਸ਼ ਦਈਆ।
ਅੱਜ
ਪੂਜਾ ਜੀ ਲੂਥਰਾ। ਉਹ ਜਿਹੜੀ ਲੇਬਰ ਲੱਗੀ ਹੈ, ਉਹਨਾਂ ਦੇ ਵਾਸਤੇ ਖਾਣਾ, ਪਾਣੀ, ਕੋਲਡ ਡਰਿੰਕ।
ਠੀਕ ਹੈ। ਠੀਕ ਹੈ।
ਟਰੈਕਟਰ ਚੱਲਦੇ ਉਹਨਾਂ ਦੇ ਵਾਸਤੇ ਤੇਲ। ਉਹਨਾਂ ਨੂੰ ਫੋਨ ਕਰਨ ਦੀ ਲੋੜ ਹੀ ਨਹੀਂ ਜੀ।
ਠੀਕ ਹੈ।
ਹਾਂ।
ਆਪ ਹੀ ਆ ਗਏ ਸੀ ਉਹ?
ਆਪ ਹੀ ਆ ਗਏ ਜੀ। ਬਹੁਤ ਬਹੁਤ ਧੰਨਵਾਦ ਜੀ। ਪੂਜਾ ਜੀ ਲੂਥਰਾ ਆਏ ਹੈ, ਵਹਾਂ ਮਨ ਸੰਭਾਲੇ ਹੈ तो काम के लिए वहाँ सहयोग भी दिए है। परसों पहले दिन रात ने भी आए है। ਸਮਾਨ ਜੀ, ਸਾਰੀ ਜਿਹੜੀ ਲੇਬਰ ਲੱਗੀ ਹੈ, ਉਹਨਾਂ ਦੇ ਵਾਸਤੇ ਖਾਣਾ, ਪਾਣੀ, ਤੇਲ, ਠੰਡਾ ਤੇ ਸਾਰਿਆਂ ਨਾਲ ਬੜੇ ਪ੍ਰੇਮ ਨਾਲ ਮਿਲੇ ਹੈ ਜੀ। ਕਿਸੇ ਨੂੰ ਆਖੇ ਹੈ ਵੀ ਕੋਈ ਦੁੱਖ ਤਕਲੀਫ ਹੋਏ ਤਾਂ ਮੈਨੂੰ ਦੱਸੋ।
ਅ, ਪਿੰਡ ਸਾਬੂਆਣੇ ਦੇ ਵਿੱਚ ਸੇਮ ਨਾਲਾ ਟੁੱਟਣ ਕਰਕੇ ਜੋ ਆਸ-ਪਾਸ ਦੇ ਪਿੰਡਾਂ ਦੇ ਵਿੱਚ ਇੱਕ ਆਪਦਾ ਆਈ ਏ ਤੇ ਉਹਦੇ ਕਰਕੇ ਜਿਹੜਾ ਖੇਤਾਂ ਦਾ ਤੇ ਘਰਾਂ ਦਾ ਜਿਹੜਾ ਬੜਾ ਨੁਕਸਾਨ ਹੋਇਆ। ਕੇਰੀਆਂ ਪਿੰਡ ਹੋ ਗਿਆ, ਖੂਹੀ ਖੇੜਾ ਹੋ ਗਿਆ, ਸ਼ਤੀਰਵਾਲਾ ਹੋ ਗਿਆ, ਟਾਬਾ ਹੋ ਗਿਆ, ਉਹਨਾਂ ਦੇ ਨਾਲ ਲੱਗਦੇ ਕਈ ਜਿਹੜੇ ਪਿੰਡਾਂ ਨੇ, ਉਹਦੇ ਵਿੱਚ ਜਿਹੜਾ ਕਾਫੀ ਜਿਹੜਾ ਨੁਕਸਾਨ ਹੋਇਆ। ਸਪੈਸ਼ਲੀ ਇਹ ਕਹਿ ਸਕਦੇ ਆ ਕਿ ਖੇਤਾਂ ਨੂੰ ਜਿਹੜੀ ਖੜੀ ਫਸਲ ਹੈ, ਉਹਨੂੰ ਬਹੁਤ ਨੁਕਸਾਨ ਹੋਇਆ। ਔਰ ਪ੍ਰਸ਼ਾਸਨ ਤਾਂ ਆਪਣਾ ਕੰਮ ਕਰ ਹੀ ਰਿਹਾ ਹੈ, ਡੀਸੀ ਮੈਮ, ਏਡੀਸੀ ਮੈਮ, ਔਰ ਜੋ ਹੈ ਸਰਕਾਰ ਵੀ ਜਿਹੜਾ ਇਹ ਅ, ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਜਿਹੜੀ ਇਹ ਅਲਰਟ ਕਰ ਰਹੀ ਹੈ ਕਿ ਜਲਦ ਤੋਂ ਜਲਦ ਜਿਹੜਾ ਇਸ ਜਿਹੜੀ ਸਥਿਤੀ ਤੇ ਕੰਟਰੋਲ ਕੀਤਾ ਜਾਵੇ। ਤਾਂ ਹਮੇਸ਼ਾ ਜਿਹੜੀ ਸਰਕਾਰ ਜਨਤਾ ਦੇ ਨਾਲ ਤਾਂ ਹੈਗੀ ਹੈਗੀ ਹੈ, ਕਿਉਂਕਿ ਹਮੇਸ਼ਾ ਜਨਤਾ ਹਿਤੈਸ਼ੀ ਰਹੀ ਹੈ। ਇੱਥੇ ਪਹੁੰਚੇ ਹਾਂ ਔਰ ਸਾਡੀ ਜਿਹੜੀ ਲੇਬਰ ਹੈ, ਉਹ ਭਾਵੇਂ ਸਾਡੀਆਂ ਭੈਣਾਂ ਹੋਣ ਤੇ ਭਾਵੇਂ ਸਾਡੇ ਭਰਾ ਹੋਣ, ਸਾਰੇ ਮਿਲ ਕੇ ਜਿਹੜੇ ਨੇ, ਭਾਵੇਂ ਪਿੰਡ ਦੇ ਸਰਪੰਚ ਹੋਣ, ਸਭ ਮਿਲ ਕੇ ਜਿਹੜੇ ਆ ਇੱਕ ਬੰਨ ਬਣਾ ਕੇ ਜਿਹੜੀ ਸਥਿਤੀ ਨੂੰ ਅੱਗੋਂ ਵਰਸਟ ਹੋਣ ਤੋਂ ਜਿਹੜੀ ਕੰਟਰੋਲ ਕੀਤਾ ਜਾ ਰਿਹਾ ਹੈ। ਔਰ ਆਪਣੇ ਵੱਲੋਂ ਜਿਹੜੀ ਇੱਕ ਅ, ਮਾਨਵਤਾ ਦੀ ਸੇਵਾ ਜਿਹਨੂੰ ਕਹਿੰਦੇ ਨੇ, ਅਗਰ ਆਪਣੇ ਵੱਲੋਂ ਇੱਕ ਛੋਟਾ ਅੰਸ਼ ਵੀ ਕਰ ਸਕੀਏ ਤਾਂ ਅਸੀਂ ਆਪਣੇ ਆਪ ਨੂੰ ਜਿਹੜੇ ਭਾਗਾਂ ਵਾਲੀ ਸਮਝਦੇ ਹਾਂ। ਤਾਂ ਮੈਂ ਮੇਰੀ ਟੀਮ ਜਿਹੜੀ ਹੈ ਅ, ਉਸ ਦਿਨ ਰਾਤ ਨੂੰ ਵੀ ਪਹੁੰਚੀ ਜਿੱਦਣ ਇਹ ਨੁਕਸਾਨ ਹੋਇਆ ਤੇ ਅੱਜ ਵੀ ਜਿਹੜੇ ਸਾਡੇ ਵੱਲੋਂ ਪਹੁੰਚ ਕੀਤੀ ਗਈ ਹੈ। ਔਰ ਲੰਗਰ ਵਗੈਰਾ, ਕਿਉਂਕਿ ਲੇਬਰ ਲੱਗੀ ਸਵੇਰ ਦੀ, ਗਰਮੀ ਵੀ ਬਹੁਤ ਜ਼ਿਆਦਾ ਹੈ, ਔਰ ਲੰਗਰ ਦੀ ਸੇਵਾ ਤੇ ਨਾਲ ਹੀ ਜਿਹੜੇ ਹੈ ਕੋਲਡ ਡਰਿੰਕ ਦੇ ਬੋਟਲ ਤੇ ਪਾਣੀ ਦੇ ਅ, ਜਿਹੜੇ ਬੋਟਲ, ਉਹਦੀ ਸੇਵਾ ਕੀਤੀ ਗਈ ਹੈ। ਤੇ ਸਪੈਸ਼ਲੀ ਕਿਉਂਕਿ ਜਦੋਂ ਇਹ ਕੰਮ ਕੀਤਾ ਜਾਂਦਾ ਤਾਂ ਉਹਦੇ ਵਿੱਚ ਜਿਹੜਾ ਡੀਜ਼ਲ ਜਿਹੜਾ ਹੈ, ਉਹਦੀ ਰਿਕੁਆਇਰਮੈਂਟ ਬਹੁਤ ਹੁੰਦੀ, ਕਿਉਂਕਿ ਜਿਹੜੀ ਮਿੱਟੀ ਲੈ ਕੇ ਆਣੀ, ਸਭ ਕੁਝ ਕਰਨਾ, ਤਾਂ ਸਾਡੇ ਵੱਲੋਂ ਜਿਹੜੀ ਮੇਰੀ ਟੀਮ ਵੱਲੋਂ ਜਿਹੜਾ ਹੈ ਉਹਨਾਂ ਨੂੰ ਜਿਹੜਾ ਡੀਜ਼ਲ ਪ੍ਰੋਵਾਈਡ ਕਰਵਾਇਆ ਗਿਆ ਹੈ ਤਾਂ ਕਿ ਇਹ ਜਿਹੜੇ ਆ, ਅ, ਮਿੱਟੀ ਵਗੈਰਾ ਪਹੁੰਚਾਉਣੀ ਹੈ ਜਾਂ ਹੋਰ ਵੀ ਜਨਰੇਟਰ ਦੇ ਵਿੱਚ ਇਹਦੀ ਸੁਵਿਧਾ ਹੋਵੇ ਤਾਂ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਗਿਆ ਹੈ। ਔਰ ਮੇਰੀ ਟੀਮ ਜਿਹੜੀ ਲਗਾਤਾਰ ਮੈਨੂੰ ਸਹਿਯੋਗ ਕਰਦੀ ਰਹਿੰਦੀ ਹੈ, ਮੈਂ ਸਾਰੀ ਟੀਮ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ। ਅ, ਬਾਕੀ ਪਿੰਡ ਦੇ ਸਰਪੰਚ ਔਰ ਸਾਰੇ ਜਿਹੜੇ ਮੈਂਬਰ ਸਾਹਿਬਾਨ ਨੇ, ਉਹ ਲਗਾਤਾਰ ਇਹਨਾਂ ਕੰਮਾਂ ਵਿੱਚ ਲੱਗੇ ਹੋਏ ਨੇ। ਔਰ ਮੈਂ ਵੀ ਜੋ ਇਹਨਾਂ ਦਾ ਨੁਕਸਾਨ ਹੋਇਆ ਤਾਂ ਸਰਕਾਰ ਅ, ਨੂੰ ਜਿਹੜੀ ਹੈ ਉਹ ਅਪੀਲ ਕਰਾਂਗੀ ਕਿ ਇਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਹੈ ਉਹ ਪਹੁੰਚਾਇਆ ਜਾਵੇ ਤਾਂ ਕਿ ਜੋ ਉਹਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾ ਸਕੇ। ਇਸ ਤੋਂ ਇਲਾਵਾ ਪ੍ਰਸ਼ਾਸਨ ਇਹਨਾਂ ਨੂੰ ਕੱਲ੍ਹ ਜਿਵੇਂ ਤਰਪਾਲ ਦੀ ਵੀ ਡਿਮਾਂਡ ਸੀ, ਤਾਂ ਉਸ ਚੀਜ਼ ਨੂੰ ਦੇਖਦੇ ਹੋਏ ਵੀ ਪ੍ਰਸ਼ਾਸਨ ਨਾਲ ਅ, ਤਾਲਮੇਲ ਕਰਕੇ ਅ, ਜਿਹੜੀ ਇਹ ਕੇਰੀਆ ਪਿੰਡ ਦੇ ਵਿੱਚ ਤਰਪਾਲ ਵੀ ਪਹੁੰਚਾਈ ਗਈ ਹੈ।